ਲੁਧਿਆਣਾ ਦੇ ਸੰਗੋਵਾਲ ਪਿੰਡ ਦੇ ਵਿੱਚ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਹ ਘਟਨਾ ਇੱਕ ਪਰਿਵਾਰ ਦੀ ਹੈ, ਜਿੱਥੇ ਕਿ ਛੱਤ ਦੇ ਉੱਚੋਂ ਪਾਣੀ ਕੱਢਣ ਸਮੇਂ ਛੋਟੇ ਭਰਾ ਨੂੰ ਕਰੰਟ ਲੱਗ ਜਾਂਦਾ ਹੈ ਅਤੇ ਆਪਣੇ ਭਰਾ ਨੂੰ ਬਚਾਉਣ ਦੇ ਲਈ ਵੱਡਾ ਭਰਾ ਅੱਗੇ ਵੱਧਦਾ ਹੈ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੋਵੇਂ ਸਕੇ ਭਰਾ ਕਰੰਟ ਦੀ ਚਪੇਟ ਵਿੱਚ ਆ ਜਾਂਦੇ ਨੇ ਤੇ ਦੋਵਾਂ ਦੀ ਮੌਤ ਹੋ ਜਾਂਦੀ ਹੈ। ਇਸ ਹਾਦਸੇ ਨੇ ਪੂਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਬਜ਼ੁਰਗ ਮਾਂ-ਪਿਓ ਦਾ ਸਹਾਰਾ ਹੀ ਖਤਮ ਹੋ ਗਿਆ। ਘਰ ਦੇ ਅੰਦਰ ਰੋਣ ਦੀਆਂ ਚੀਕਾਂ ਅਤੇ ਬਾਹਰ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਿੰਡ ਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਕੋਲ ਮਦਦ ਦੀ ਗੁਹਾਰ ਲਗਾਈ ਹੈ ਤਾਂ ਜੋ ਇਸ ਦੁਖੀ ਪਰਿਵਾਰ ਦੇ ਔਖੇ ਵੇਲੇ ਦੇ ਵਿੱਚ ਕੁਝ ਸਹਾਰਾ ਬਣ ਸਕੇ।
ਬਾਪੂ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਿੱਚ ਰਹਿੰਦੇ ਹੋ?
ਹਰਨੇਕ ਸਿੰਘ ਨਾਮ ਹੈ, ਸੰਗੋਵਾਲ ਪਿੰਡ ਆ ਜੀ।
ਹਾਂਜੀ, ਤੇ ਤੁਹਾਡੇ ਦੋਨੋਂ ਬੇਟੀਆਂ ਦੀ ਕਿੰਨੀ ਉਮਰ ਸੀ, ਕੀ ਨਾਮ ਸੀਗਾ, ਕੀ ਗੱਲਬਾਤ ਹੋ ਗਈ?
ਇੱਕ ਦੀ 21 ਸਾਲ ਉਮਰ ਸੀ ਜੀ, ਇੱਕ ਦੀ 20 ਸਾਲ ਦੀ ਉਮਰ ਸੀ।
ਜੀ।
ਤੇ ਕੋਠੇ ਤੇ ਪਾਣੀ ਖੜੇ ਕਰੰਟ ਆ ਗਿਆ ਜੀ ਮਹਾਰਾਜ।
ਕਿੰਨੇ ਕੁ ਵਜੇ ਦੀ ਘਟਨਾ ਕੱਲ੍ਹ?
ਇਹ 4 ਕੁ ਵਜੇ ਦੀ ਗੱਲ ਹੈ ਵੀਰ ਜੀ।
4 ਵਜੇ ਦੀ।
ਕਹਿੰਦੇ ਇੱਕ ਪਹਿਲਾਂ ਛੋਟੇ ਬੇਟੇ ਨੂੰ ਲੱਗੇ, ਉਹ ਬਚਾਉਣ ਵਾਸਤੇ ਦੂਸਰਾ ਗਿਆ ਤੇ ਉਹਨੂੰ ਵੀ ਲੱਗ ਗਿਆ।
ਹਾਂਜੀ ਹਾਂਜੀ, ਉਹ ਲਾਉਣ ਗਿਆ ਜਾਣੀ ਕਿ ਵੀ ਉਹ ਦੇਖਣ ਲੱਗ ਗਿਆ ਨਾ ਜਾ
ਹੂੰ।
ਕਿੰਨਾ ਕੁ ਪਾਣੀ, ਜੇਕਰ ਇਸ ਪਿੰਡ ਦੀ ਗੱਲ ਕਰੀਏ, ਇੱਥੇ ਵੀ ਕਿੰਨਾ ਕੁ ਪਾਣੀ ਭਰਿਆ ਸੀ?
ਪਾਣੀ ਤਾਂ ਬਹੁਤ ਸੀ ਜੀ, ਰਾਹ ਭਰਿਆ ਜਾਂਦਾ ਯਾਰ।
ਹਾਂ, ਕਿੰਨੇ ਬੱਚੇ ਸੀ ਤੁਹਾਡੇ?
ਬੱਚੇ ਮੇਰੇ ਤਿੰਨ ਨੇ, ਦੋ ਬੇਟੇ ਸੀ, ਇੱਕ ਬੇਟੀ ਆ ਜੀ।
ਦੋਨੇ ਬੇਟਿਆਂ ਦੀ ਮੌਤ ਹੋ ਗਈ?
ਹਾਂਜੀ, ਦੋ ਹੀ ਬੇਟੇ।
ਇਹ ਕੰਮ ਕੀ ਕਰਦੇ ਸੀ ਦੋਨੇ ਬੇਟੇ ਤੁਹਾਡੇ?
ਇਹ ਕੰਮ ਜੀ, ਇੱਕ ਤਾਂ ਲੱਕੜੀ ਦਾ ਕੰਮ ਕਰਦਾ ਸੀ, ਸਿੱਖ ਦਾ ਸੀ, ਹੈਲਪਰੀ ਕਰਦੇ ਸੀ ਜੀ ਬਸ।
ਸਿੱਖ ਦਾ ਸੀਗਾ ਜੀ।
ਤੇ ਹੁਣ ਸੰਸਕਾਰ ਹੋ ਗਿਆ ਉਹਨਾਂ ਦਾ?
ਹਾਂਜੀ, ਹੋ ਗਿਆ ਜੀ।
ਕੱਲ੍ਹ
ਕੱਲ੍ਹ ਕਰਿਆ ਜੀ, ਕੱਲ੍ਹ ਮੀਂਹ ਪੈਂਦੇ ਕਰਿਆ ਜੀ।
ਦੇਖੋ, ਪੰਜਾਬ ਦੇ ਵਿੱਚ ਮੀਂਹ ਕਾਰਨ ਪਹਿਲਾਂ ਵੀ ਬੜੀਆਂ ਘਟਨਾਵਾਂ ਵਾਪਰੀਆਂ ਨੇ, ਤੁਹਾਡੇ ਨਾਲ ਵੀ ਬੜਾ ਭਾਣਾ ਵਰਤਿਆ ਜੋ ਦੋਨੇ ਬੇਟੇ, ਕੀ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਵੀ ਕੋਈ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਜੀ, ਵੱਧ ਤੋਂ ਵੱਧ ਹੈਲਪ ਕਰੇ ਜੀ। ਗਰੀਬ ਬੰਦਾ ਇਕੱਲੇ ਰਹਿ ਗਿਆ ਜੀ। ਮੈਂ
ਇਹ ਵੀ ਲੇਬਰ ਕਰਦੇ, ਲੇਬਰ ਕਰਦੇ ਨੇ।
ਮੈਂ ਵੀ ਲੇਬਰ ਕਰਦਾ ਜੀ।
ਲੱਗਦਾ ਦੋਨੋਂ ਪੁੱਤ ਸੱਜੀਆਂ ਖੱਬੀਆਂ ਬਾਹਾਂ ਸੀ, ਅੱਜ ਉਹ ਬਾਹਾਂ ਨਹੀਂ ਰਹੀਆਂ।
ਬਾਹਾਂ ਟੁੱਟ ਗਈਆਂ ਜੀ ਮੇਰੀਆਂ।
ਬਾਪੂ ਜੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਲੇਬਰ ਦਾ ਕੰਮ ਕਰਦਾ, ਦਿਹਾੜੀ ਜੋਤੇ ਹੀ ਕਰਦਾ ਜੀ।
ਮਤਲਬ ਘਰ ਪੂਰਾ ਖਤਮ ਹੋ ਗਿਆ?
ਹਾਂਜੀ, ਪੂਰਾ ਖਤਮ ਹੋ ਗਿਆ ਜੀ ਘਰ ਮਾਰਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਵਣ ਸਿੰਘ ਆ।
ਕਦੋਂ ਦੀ ਘਟਨਾ, ਕੀ ਗੱਲਬਾਤ ਹੋਈ ਜੀ ਸਾਰੀ?
ਇਹ ਕੋਠੇ ਤੇ ਪਾਣੀ ਆ ਗਿਆ ਸੀਗਾ, ਪਾਣੀ ਕਿਤੇ ਦੇਖਣ ਚੜਿਆ, ਦੂਜਾ ਨਾਲ ਚੜ੍ਹ ਗਿਆ, ਉੱਥੇ ਮੌਤ ਹੋ ਗਈ। ਹਾਂਜੀ।
ਤੇ ਕਿਵੇਂ ਬਰਸਾਤ ਦੇ ਪਾਣੀ ਕਰਕੇ ਸਾਰਾ
ਬਰਸਾਤ ਦਾ ਪਾਣੀ ਬਹੁਤ ਆਇਆ ਆਲੇ ਦੁਆਲੇ ਪਿੰਡਾਂ ਤੁਸੀਂ ਦੇਖ ਹੀ ਲਿਆ, ਕਿਸੇ ਪਾਸੇ ਲੰਘਣ ਨੂੰ ਰਾਹ ਨਹੀਂ। ਕੋਠਾਂ ਦੇ ਪਾਣੀ ਆਇਆ, ਲੋਕਾਂ ਦੇ ਵੀ ਕੋਠਾਂ ਦੇ ਪਾਣੀ ਆਇਆ ਹੋਇਆ, ਇਹਨਾਂ ਦੇ ਵੀ ਆਇਆ ਹੋਇਆ ਸੀਗਾ। ਹਾਂ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ?
ਪਰਿਵਾਰ ਦੇ ਵਿੱਚ ਇੱਕ ਗੁੱਡੀ ਆ, ਦੋ ਮੁੰਡੇ ਤੁਰ ਗਏ, ਇੱਕ ਹੈ ਸਾਡਾ ਭਾਣਜਾ।
ਤੇ ਇਹ ਮਤਲਬ ਕੰਮ ਕੀ, ਦਿਹਾੜੀ ਟੱਪਾ ਕਰਦੇ?
ਇਹ ਦਿਹਾੜੀ ਕਰਦੇ ਸੀਗੇ, ਕਿਤੇ ਮਿਲ ਗਈ ਕਿਤੇ ਨਾ ਮਿਲੇ। ਤੁਹਾਨੂੰ ਪਤਾ ਪੂਰੀ ਰੋਟੀ ਹੁੰਦੀ ਆ, ਕਿੰਨੀ ਕੁ ਦਿਹਾੜੀ ਮਿਲਦੀ ਆ, ਤੁਹਾਨੂੰ ਵੀ ਪਤਾ ਹੀ ਆ। ਹਾਂ।
ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਸਰਕਾਰ ਨੂੰ ਅਪੀਲ ਕਰਨੀ ਹੈ ਕਿ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਵੱਧ ਤੋਂ ਵੱਧ। ਕਿਉਂ ਇਹਨਾਂ ਦਾ ਰੋਟੀ ਦੇ ਵੀ ਆਵਾਜ਼ ਆ ਰਹੇ, ਤਾਂ ਜਿਹੜੇ ਮੁੰਡੇ ਆਹ ਮਾੜਾ ਮੋਟਾ ਦਿਹਾੜੀ ਕਰਕੇ ਕਮਾਓ ਤੇ ਉਹ ਚਲੇ ਗਏ, ਤੁਰ ਗਏ, ਤੁਹਾਡੇ ਸਾਹਮਣੇ ਆ, ਮਰ ਗਏ ਹੁਣ।
ਤਾਂ ਲੱਗਦਾ ਹੁਣ ਜਿਹੜੇ ਮੁੰਡੇ ਸੀਗੇ, ਜਵਾਨ ਹੋਏ ਸੀ, ਉਹਨਾਂ ਨੇ ਸੱਜੀਆਂ ਖੱਬੀਆਂ ਬਾਹਾਂ ਬੰਨਣਾ ਸੀਗਾ ਤੇ ਹੁਣ
ਜਵਾਨ ਸੀ ਮੁੰਡੇ, ਹਾਂ ਹਾਂ, ਹੁਣ ਬੁਢਾਪਾ ਰੁਲ ਗਿਆ, ਇਹਦਾ ਵੀ ਬੁਢਾਪਾ ਰੁਲ ਗਿਆ, ਸਾਡੇ ਨੂੰਹ ਦਾ ਵੀ ਬੁਢਾਪਾ ਰੁਲ ਗਿਆ, ਭਾਣਜੇ ਨੂੰਹ ਦਾ।
ਬੇਕਾਰ ਹੋਏ, ਘਰੋਂ ਬੇਕਾਰ ਹੋਏ, ਇਹ ਕੰਮ ਕਰਨ ਜੋਗਾ ਨਹੀਂ ਹੈਗਾ, ਇਹ ਵੀ ਵਿਚਾਰਾ ਬਿਮਾਰ ਰਹਿੰਦਾ। ਹਾਂ।
ਮੰਗ ਕੀ ਹੈ ਸਰਕਾਰ ਤੋਂ?
ਮੰਗ ਸਾਡੀ ਸਰਕਾਰ ਦੀ ਵੱਧ ਤੋਂ ਵੱਧ ਮਦਦ ਕਰੇ ਇਹਨਾਂ ਦੀ, ਹੋਣਾ ਚਾਹੀਦਾ। ਹੁਣ ਤੁਸੀਂ ਵੀ ਦੇਖ ਲਓ, ਇੱਥੇ ਸਾਰੇ ਨਗਰ ਨੂੰ ਪੁੱਛ ਲਓ, ਘਰ ਦੀ ਹਾਲਤ ਬਹੁਤ ਮਾੜੀ ਆ।
ਪ੍ਰੋਪਰ ਇਲਾਕਾ ਕਿਹੜਾ ਪੈਂਦਾ ਜੀ? ਕਿਹੜਾ ਸੰਗੋਵਾਲ ਪਿੰਡ ਦੇ ਵਿੱਚ ਪ੍ਰੋਪਰ ਕਿਹੜਾ ਇਲਾਕਾ ਪੈਂਦਾ?
ਸੰਗੋਵਾਲ ਪਿੰਡ, ਜ਼ਿਲ੍ਹਾ ਲੁਧਿਆਣਾ ਹੈ ਨਾ, ਗਿੱਲ ਹਲਕਾ। ਹਾਂ, ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ। ਸਾਡੇ ਹੱਥ ਜੋੜ ਕੇ ਬੇਨਤੀ ਆ। ਪਰਿਵਾਰ ਇਹ ਵੀ ਬਿਮਾਰ ਹੋ, ਸਾਡੀ ਨੂੰਹ ਵੀ ਬਿਮਾਰ ਰਹਿੰਦੀ ਆ। ਇਹੀ ਸਮਾਂ ਸਹਾਰਾ ਧੀ ਤੁਰ ਗਏ।